ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਵਿੱਚ ਇੱਕ ਨੌਜਵਾਨ ਨੇ ਪਿੰਡ ਦੀ ਹੀ ਇੱਕ ਵਿਅਕਤੀ ਵੱਲੋਂ ਗਾਲੀ ਗਲੋਚ ਅਤੇ ਜਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਬੱਬੇਹਾਲੀ ਨਹਿਰ ਵਿੱਚ ਛਾਲ ਮਾਰ ਦਿੱਤੀ। ਨਹਿਰ ਵਿੱਚ ਲਾਂਗ ਮਾਰਨ ਤੋਂ ਪਹਿਲਾਂ ਨੌਜਵਾਨ ਨੇ ਨਹਿਰ ਦੇ ਕੰਢੇ ਖੋ ਕੇ ਇੱਕ ਵੀਡੀਓ ਵੀ ਬਣਾਈ ਤੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤੀ। ਜਿਸ ਵਿੱਚ ਉਸਨੇ ਇਸ ਘਟਨਾ ਦੇ ਜ਼ਿੰਮੇਵਾਰ ਪਿੰਡ ਦੇ ਉਸ ਵਿਅਕਤੀ ਨੂੰ ਠਹਿਰਾਇਆ ਹੈ ਜਿਸ ਦੀ ਦੁਕਾਨ ਤੇ ਉਹ ਕੰਮ ਕਰਦਾ ਸੀ। ਉੱਥੇ ਛਲਾਂਗ ਮਾਰਨ ਵਾਲੇ ਨੌਜਵਾਨ ਦੀ ਪਛਾਣ ਰਣਦੀਪ ਸਿੰਘ ਉਰਫ ਰਾਣਾ ਵਾਸੀ ਬੱਬੇਹਾਲੀ ਦੇ ਤੌਰ ਤੇ ਹੋਈ ਹੈ। ਗੋਤਾਖੋਰਾਂ ਵੱਲੋਂ ਨਹਿਰ ਵਿੱਚ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ। ਬਸ ਕਰ ਮੈਂ ਵੀਡੀਓ ਠਾਣੇ ਤੱਕ ਪਹੁੰਚਾ ਦੀ। ਤਿੰਨ ਚਾਰ ਮਿੰਟ ਗਾਣਾ ਗਾਦਾ ਰਿਹਾ ਸਾਨੂੰ ਇੱਕ ਗੱਲ ਨਹੀਂ ਗੱਡੀ। ਮੇਰੇ ਹੱਥੀਂ ਹੀ ਪਿਆ।

अभी केस फिर पै गया हो देते। बाकी बिना मतलब तू देना बाकी होगी बाबे की बहुत कृपा कम बहुत वादिया चलता है देना वा ਲੈਣਾ ਯਾ ਸੋ ਕੋ ਜਿੰਨਿਆਂ ਕੋ ਵੀ ਲੈਣਾ ਬਸ ਇੱਕ AC ਵਾਲੇ ਦਾ 5000 ਦੇਣਾ ਲਾ ਮੇਰੇ ਮਾਪੇ ਹੋ ਜਾ ਤਿਆਰ ਰੱਖਿਓ ਬਾਕੀ ਹੋਰ ਨਾ ਕਿ ਬਹੁਤ ਵਧੀਆ ਸਾਦਾ ਹੀ ਕੰਮ ਬੱਬੇ ਦੀ ਕਿਰਪਾ ਹੈ ਨਾ ਕਿ ਦਾ ਕੋਈ ਦੇਣਾ ਬਸ AC ਵਾਲੇ ਦੇ ਜਿਹੜਾ 5 ਦੇਣਾ ਉਹੀ ਦੇਣਾ ਵਾ ਲਵ ਯੂ ਬਈ ਸਾਰੇ ਜਾਨੇ ਹਾਂ ਦਾਸ਼ਨਾ ਕੀ ਅਰੰਦੀਪ ਸਿੰਘ ਸਪੀਕਰ ਡੀ ਜੇ ਲਾਉਂਦਾ ਹੀ ਗੱਡੀਆਂ ਦੇ ਵਿੱਚ ਕੀ ਕੁਝ ਘਟਨਾ ਵਾਪਰੀ ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਹਾ ਹੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਕਿ ਉਹਨੇ ਗਾਲਾਂ ਮਾਰੀਆਂ ਚੰਗੀਆਂ ਬਹੁਤ ਜ਼ਿਆਦਾ ਕੱਡੀਆਂ ਵਾ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਤੇ ਨਿਸ਼ਾਨ ਸਿੰਘ ਨਿਸ਼ਾਨ ਸਿੰਘ ਨਾਲ ਉੱਥੇ ਰਹਿੰਦੇ ਨੇ ਜੀ ਅੰਦੇ ਅੱਡੇ ਤੇ ਇਹ ਸਾਨੂੰ ਕਿਸ ਗੱਲ ਦਾ ਪਤਾ ਨਹੀਂ ਆ ਦੇ ਘਰ ਪਤਾ ਹੀ ਨਹੀਂ ਸਾਨੂੰ ਜਿਹੜੀ ਗੱਲ ਦਾ ਪਤਾ ਹੁੰਦਾ ਹੀ ਜਾਣ ਨਾ ਦਿੰਦੇ ਪਰ ਉਹ ਸਿਆਣਾ ਬਿਆਣਾ ਬੰਦਾ ਉਹਨੇ ਨਮੋਸ਼ੀ ਖਾਦੀ ਆ ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇਸ਼ਾਲ ਮਰ ਦੇਣੀ ਆ ਮੈਂ ਮਰ ਜਾਣਾ ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ ਰਾਤ ਇਹੀਂ ਸਾਰੇ ਦੌੜੇ ਆ ਇਨੇ ਵਜੀ ਕਟਣਾ ਚੁਹੀਏ ਇਹ ਸਾਡੇ ਇੱਕ 10 ਪਾਉਣੇ 11 ਇਨੇ ਕਿਹਾ ਹੈ ਆ ਇੰਨਾ ਚੰਗਾ ਹੈ ਤੇ ਕਿਹਨੂੰ ਕਦੀ ਗਾਲ ਵੀ ਕੱਢਦਾ ਨਹੀਂ ਸੀ ਪਤਾ ਬਾਜੀ ਉਹਨੂੰ ਕਿਤੇ ਉਹ ਸਿਆਣੇ ਬਣੇ ਨਮੋਸ਼ੀ ਖਾਦੀ ਆ ਉਹਦੀ ਵੀ ਇਨੇ ਮੈਨੂੰ ਗਾਲਾਂ ਕੱਢੀਆਂ ਚੁੱਪ ਕਰਕੇ ਖੜਾ ਰਿਆ ਉਹਦੀਆਂ ਗਾਲਾਂ ਆ ਮੁੰਡੇ ਲੱਗੇ ਜੇ ਤੁਹਾਡੇ ਇਹਨਾਂ ਨੂੰ ਪੁੱਛੋ ਲੱਗੇ ਉਹ ਗਾਲਾਂ ਕੱਢਦਾ ਰਿਹਾ ਤੇ ਚੁੱਪ ਕਰਕੇ ਨਰੇ ਚਲ ਗਿਆ ਵਾ ਨਹਿ ਤੋ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਰੇ ਫੇ ਚਲ ਗਿਆ ਵਾ ਕੋਈ țeḍḍi ਐੋਜੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ ਜੀ ਮੰਨਤ ਮਾ ਗਈਆਂ ਨੂੰ ਇੱਕ ਸਾਫ਼ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਸਜ਼ਾ ਚਾਹੀਦੀ ਆ ਸਾਡਾ ਬੱਚਾ ਬਹੁਤ ਹੀ ਕੀਮਤੀ ਹੈ ਗਾਈ ਮਰ ਕੇ ਪਾਲੇ ਪਾਲੀ ਸਾਡਾ ਇੱਕ ਇੱਕ ਬੱਚਾ ਸੀਗਾ ਸਾਨੂੰ ਅਨਸਾਫ਼ ਚਾਹੀਦਾ ਵਾ ਤੇ ਉਹਨਾਂ ਨੂੰ ਫਾਂਸੀ ਸਜ਼ਾ ਚਾਹੀਦੀ ਆ ਉਹਨਾਂ ਨੂੰ ਫੜਿਆ ਜਾਵੇ